ਮਿਲਕੇ ਮਦਨ ਸਾਨੀ ਪੁੱਤਰ ਮਹਿੰਦਰ ਸਾਨੀ ਵਾਸੀ ਗੰਗਣਾਵੇੜ ਜੋ ਕਿ ਪ੍ਰਵਾਸੀ ਮਜ਼ਦੂਰ ਹੈ ਔਰ ਪਿਛਲੇ 25-30 ਸਾਲ ਤੋਂ ਇਹ ਕੰਗਣਾਵੇੜ ਏਰੀਆ ਵਿੱਚ ਰਹਿ ਰਿਹਾ ਇਹਨੇ ਆਪਣਾ ਬਿਆਨ ਦਾਇਰ ਕਰਾਇਆ ਕਿ ਉਸਦੀ ਲੜਕੀਆ ਜਿਸ ਦੀ ਉਮਰ 18 ਸਾਲ ਤੋਂ ਘੱਟ ਦੱਸੀ ਹੈ ਤੇ ਵੀ ਉਸ ਲੜਕੀ ਨੂੰ ਕੁਝ ਦਿਨ ਪਹਿਲਾਂ ਤੋਂ 10-12 ਦਿਨ ਤੋਂ ਇੱਕ ਨਾਲ ਦੇ ਪਿੰਡ ਬੰਗਾਵੇੜ ਵਿੱਚ ਰਹਿਣ ਵਾਲਾ ਪ੍ਰਵਾਸੀ ਮਜ਼ਦੂਰ ਬੇਨਕੁਮਾਰ ਪੁੱਤਰ ਨੰਦੂ ਸਾਹ ਸਾਡਾ ਇਹ ਇਹ ਨੂੰ ਬਰਗੜਾ ਕੇ ਵਿਆਹ ਦਾ ਚੰਸਾ ਦੇ ਕੇ ਆਪਣੇ ਨਾਲ ਲੈ ਗਿਆ ਸੀ ਤੇ ਉਸ ਨੂੰ ਹੁਣੇ ਸੂਚਨਾ ਇਹ ਰਿਸੇ דרੰ ਰਾਹੀਂ ਪਤਾ ਲੱਗਾ ਕਿ ਉਹ ਵਾਪਸ ਜਿਹੜਾ ਉਹਨੂੰ ਸ਼ਾਦੀ ਕਰਦੇ ਬੰਗਾਪੇਟ ਲੈ ਕੇ ਆ ਰਿਹਾ ਤੇ ਜਿਸ ਦੇ ਬਿਆਨਾਂ ਦੇ ਆਧਾਰ ਤੇ ਜਿਹੜੀ ਆ ਉਹ ਐਫਆਰ ਨੰਬਰ 877924 ਅੰਡਰ ਸੈਕਸ਼ਨ 137 2 ਔਰ 96 ਬੀ ਐਨਐਸ ਪੀਐਸਟੀ ਬਲਾਚੌਰ ਤਰਜ਼ਗੜ ਕੀ ਉਸ ਤੇ ਕਾਰਵਾਈ ਕਰਦੇ ਆ ਲੜਕਾ ਤੇ ਲੜਕੀ ਨੂੰ ਅ ਦਰਾਨੇ ਤੇ ਪਿੱਛ ਮਿਲੀ ਸੂਚਨਾ ਦੇ ਤਾਪੇ ਜਿਹੜਾ ਉਹ ਬਰਾਮਦ ਕੀਤਾ ਗਿਆ ਸੀ ਤੇ ਇਸ ਤੋਂ ਇਲਾਵਾ ਨਾਤਾ ਲੜਕੀ ਅਤੇ ਨਾਹੀਂ ਉਸ ਦਾ ਵਾਰਿਸ ਪਿਤਾ ਕੋਈ ਹਰ ਤੱਕ ਲੜਕੀ ਬਾਰੇ ਕੋਈ ਡੇਟ ਆਫ ਬਰਥ ਵਾਲੇ ਸਰਟੀਫਿਕੇਟ ਪੇਸ਼ ਨਹੀਂ ਕਰ ਸਕਿਆ ਜਿਸ ਕਰਕੇ ਇਹਨਾਂ ਨੂੰ ਲੜਕੀ ਨੂੰ ਜਿਹੜਾ ਆਪਾਂ ਕਾਬੂ ਦੇ ਲੈ ਕੇ ਫਿਰ ਕਰ ਦਿੱਤੇ ਨੇ ਇਹ ਆਪਣੇ ਨਵਾਂ ਸ਼ਹਿਰ ਜਿਹੜੀ ਹੈ ਬ੍ਰਾਂਚ ਸਾਡੀ ਸਖੀ ਬ੍ਰਾਂਚ ਹੈ ਉਹਦੇ ਵਿੱਚ ਰੱਖਿਆ ਗਿਆ ਹੈ ਤੇ ਲੜਕੇ ਦੇ ਖਿਲਾਫ ਜਿਹੜੀ ਆ ਉਹ ਐਸ.ਆਈ.ਐੱਡ.ਰਾਮ ਨੂੰ ਅरेस्ट ਕੀਤਾ ਗਿਆ ਸਾਡੇ ਜ਼ਿਲ੍ਹਾ ਮੁਖੀ ਡਾਕਟਰ ਮਹਿਤਾਬ ਸਿੰਘ ਆਈ.ਪੀ.ਐਸ. ਐਸ.ਐਸ.ਪੀ. ਜ਼ਿਲ੍ਹਾ ਸੀਧਪਗ ਸਿੰਘ ਨਗਰ ਜੀ ਦੇ ਦਿਸ਼ਾ ਨਿਰਦੇਸ਼ ਅਤੇ ਡੀ.ਐਸ.ਪੀ. श्री शामसुंदर शर्मा जी साउथ डिवीजन बलाचौर जीदी जोगगोवाई ਵਿੱਚ ਰੋਜ਼ਾਨਾ थाना बलाचौर ਦੇ ਏਰੀਆ ਵਿੱਚ ਮਾੜੇ ਅੰਸਰਾਂ ਤੇ ਨਜ਼ਰ ਰੱਖਣ ਲਈ ਪਟੋਲਿੰਗ ਅਤੇ ਗਸ਼ਤ ਨਾਕਾਬੰਦੀ ਕੀਤੀ ਜਾਂਦੀ ਹੈ ਕੱਲ थाना बलाचौर सिटी ਤੋਂ ਐਸਆਈ ਲਖਪ੍ਰੀਤ ਚੰਦ ਸੁਮੇਤ ਸਾਡੇ ਲੇਡੀ ਐਨਜੀਓਸ ਸੁਮੇਤਪੁਰਸ ਪਾਰਟੀ ਮੇਨ ਚੌਂਕ ਬਲਾਚੌਰ ਆਪਰੇ ਕਾਸਗਾਰ ਦੇ ਗੰਬੇ ਵਿੱਚ ਮੌਜੂਦ ਸੀ ਜਿੱਥੇ ਛੱਕੀ ਪਰਸ਼ਾਂ ਸੰਬੰਧੀ ਚੈਕਿੰਗ ਵੀ ਕੀਤੀ ਜਾ ਰਹੀ ਸੀ ਤੇ ਇਸੇ ਦੌਰਾਨ ਇਹਨਾਂ ਨੂੰ ਮਿਲ ਕੇ ਮਦਨ ਸਾਨੀ ਪੁੱਤਰ ਮਹਿੰਦਰ ਸਾਨੀ ਵਾਸੀ ਕੰਗਣਾਵੇਟ ਜੋ ਕਿ ਪ੍ਰਵਾਸੀ ਮਜ਼ਦੂਰ ਹੈ ਔਰ ਪਿਛਲੇ 25-30 ਸਾਲ ਤੋਂ ਇਹ ਕੰਗਣਾਵੇਟ ਏਰੀਆ ਵਿੱਚ ਰਹਿ ਰਿਹਾ ਜਿਨੇ ਆਪਣਾ ਬਿਆਨ ਦਾਇਰ ਕੀਤਾ ਕਿ ਉਸਦੀ ਲੜਕੀ ਆ ਜਿਸ ਦੀ ਉਮਰ 18 ਸਾਲ ਤੋਂ ਘੱਟ ਦੱਸੀ ਹੈ ਤੇ ਵੀ ਉਸ ਲੜਕੀ ਨੂੰ ਕੁਝ ਦਿਨ ਪਹਿਲਾਂ ਤੋਂ 10-12 ਦਿਨ ਤੋਂ ਇੱਕ ਨਾਲ ਦੇ ਪਿੰਡ ਬੰਗਾਵੇੜ ਵਿੱਚ ਰਹਿਣ ਵਾਲਾ ਪ੍ਰਵਾਸੀ ਮਜ਼ਦੂਰ ਵਿਪਨ ਕੁਮਾਰ ਪੁੱਤਰ ਨੰਦੂ ਸਾਹ ਸਾਦਾ ਇਹ ਇਹ ਨੂੰ ਬਰਗੜਾ ਕੇ ਵਿਆਹ ਦਾ ਚੰਸਾ ਦੇ ਕੇ ਆਪਣੇ ਨਾਲ ਲੈ ਗਿਆ ਸੀ ਤੇ ਉਸ ਨੂੰ ਹੁਣੇ ਸੂਚਨਾ ਇਸੇ ਤਰ੍ਹਾਂ ਨਹੀਂ ਪਤਾ ਲੱਗਾ ਕਿ ਉਹ ਵਾਪਸ ਜਿਹੜਾ ਉਹਨੂੰ ਸ਼ਾਦੀ ਕਰਕੇ ਬੰਗਾਵੇੜ ਲੈ ਕੇ ਆ ਰਿਹਾ ਤੇ ਜਿਸ ਦੇ ਬਿਆਨਾਂ ਦੇ ਆਧਾਰ ਤੇ ਜਿਹੜੀ ਆ ਉਹ ਐਫ ਆਈ ਆਰ ਨੰਬਰ 687924 ਅੰਡਰ ਸੈਕਸ਼ਨ 137 2 ਔਰ 96 ਬੀ ਐਨ ਐਸ ਪੀ ਐਸ ਸੀਟੀ ਦੇ ਬਲਾਚੋਰਦਾਰ ਦੇ ਕਰਕੇ ਉਸ ਤੇ ਕਾਰਵਾਈ ਕਰਦੇ ਆ ਲੜਕਾ ਤੇ ਲੜਕੀ ਨੂੰ ਅ ਦੌਰਾਨ ਤਪਤੀਸ਼ ਮਿਲੀ ਸੂਚਨਾ ਦੇ ਆਧਾਰ ਤੇ ਜਿਹੜਾ ਉਹ ਬਰਾਮਦ ਕੀਤਾ ਗਿਆ ਸੀ ਤੇ ਇਸ ਤੋਂ ਇਲਾਵਾ ਨਾਤਾ ਲੜਕੀ ਅਤੇ ਨਾਹੀਂ ਉਸ ਦਾ ਵਾਰਸ ਪਤਾ ਕੋਈ ਹਰ ਤੱਕ ਲੜਕੀ ਬਾਰੇ ਕੋਈ ਡੇਟਾ ਉਹ ਤੁਹਾਰੇ ਸਰਟੀਫਿਕੇਟ ਪੇਸ਼ ਨਹੀਂ ਕਰ ਸਕਿਆ ਜਿਸ ਕਰਕੇ ਇਹਨਾਂ ਨੂੰ ਲੜਕੀ ਨੂੰ ਜਿਹੜਾ ਆਪਾਂ ਕਬਜ਼ੇ ਚ ਲੈ ਕੇ ਕਿੜਤ ਲੜਕੀ ਨੂੰ ਇਹ ਆਪਣੇ ਨਵਾਂ ਸ਼ਹਿਰ ਜਿਹੜੀ ਹੈ ਬ੍ਰਾਂਚ ਸਾਡੀ ਸਖੀ ਬ੍ਰਾਂਚ ਹੈ ਉਹਦੇ ਵਿੱਚ ਰੱਖਿਆ ਗਿਆ ਹੈ ਤੇ ਲੜਕੇ ਦੇ ਖਿਲਾਫ ਜਿਹੜੀ ਆ ਉਹ ਐਫਆਰ ਦੇ ਦੌਰਾਨ ਇਹਨੂੰ ਅਰੈਸਟ ਕੀਤਾ ਗਿਆ ਸਰ ਇਹ ਕੋਈ ਵਿਆਹ ਦਾ ਪ੍ਰੂਫ ਪੇਸ਼ ਕਰ ਸਕੇ ਕਿ ਨਹੀਂ ਕਰ ਸਕਦੇ ਜਿਹੜਾ ਤੁਸੀਂ ਇਹਨਾਂ ਨੂੰ ਵਿਆਹ ਕਰਾਇਆ ਹੈ ਜੀ ਇਹਨਾਂ ਨੇ ਜਦੋਂ ਤੁਸੀਂ ਲੜਕੀ ਨੂੰ ਬਰਾਮਦ ਕੀਤਾ ਉਸਨੇ ਚੂੜਾ ਵਗੈਰਾ ਜਾਂ ਆਪਣੇ ਇਦਾਂ ਵਿਆਹ ਦਾ ਹੁੰਦਾ ਸੜੀ ਵਗੈਰਾ ਜਾਂ ਸੰਦੂਰ ਵਗੈਰਾ ਲਾਇਆ ਹੋਇਆ ਸੀ ਤੇ ਲੇਕਿਨ ਇਹਨਾਂ ਨੇ ਕੋਈ ਫੋਟੋ ਜਾਂ ਕੋਈ ਦਾਦਾ ਸਾਨੂੰ ਸਰਟੀਫਿਕੇਟ ਜਿਹੜਾ ਮੈਰਜ ਕਰਵਾਉਣ ਵਾਲੇ ਰਜਿਸਟਰਡ ਕੋਈ ਨਹੀਂ ਦਿੱਤਾ ਕੁੜੀ ਨੇ ਸੈंती ਉਮਰ ਦੀ ਕੁੜੀ ਦੀ 37 ਤਾਂ ਹੈ ਪਰ ਉਹਦੇ ਜਿਹੜੇ ਆ ਆਰਟੀਕਲ ਪ੍ਰੂਫ ਹੋਣੇ ਆ ਉਹ ਉਹਦੇ ਕੋਲ ਨਹੀਂ ਹੈਗੇ ਇਸ ਕਰਕੇ ਅਸੀਂ ਉਹਨੂੰ ਅਲਾਉ ਨਹੀਂ ਕਰਦੇ